ਆਹ ਦੇਖ ਲਓ, ਆਪਣੇ ਜਿਹੜੇ ਝੋਨੇ ਦੇ ਚੌਲਾਂ ਦੇ ਵਿਚਾਲੇ ਵੱਟ ਪਾਉਂਦੇ ਹੁੰਦੇ ਆਪਾਂ, ਇਹ ਉਹ ਵੱਟ ਆ ਤੇ ਕੋਈ ਕੋਈ ਨਦੀਨ ਨਹੀਂ ਹੋਇਆ ਜੋ ਨਾ ਤੇ ਕੋਈ ਦਵਾਈ ਪਾਈ ਆ, ਨਾ ਕੋਈ ਰਾਉਂਡ ਅਪ ਮਾਰੀ ਆਪਾਂ, ਨਾ ਤੇ ਕੋਈ ਕੁਛ ਹੋਰ। ਹੁਣ ਮਾੜਾ ਮੋਟਾ ਕੋਈ ਮਿਰਚ ਬੂਟੀ ਜਿਹੀ ਕਿਤੇ ਕਿਤੇ ਇੱਕ ਅੱਧੀ ਹੁੰਦੀ ਹੁੰਦੀ ਇਹ ਹੁਣ ਕਰਦੀ ਵੀ ਕੁਛ ਨਹੀਂ, ਕਿਉਂਕਿ ਝੋਨਾ ਦੇਖ ਕਿੱਡਾ ਕਿੱਡਾ ਹੋ ਗਿਆ। ਹੁਣ ਇਹਨੇ ਕੀ ਇਹਦੇ ਨਦੀਨ ਨਾ ਹੋਣ ਦਾ ਕਾਰਨ, ਜਿਹੜੇ ਆਪਾਂ ਨਦੀਨਾਂ ਨੂੰ ਰੋਕ ਲਿਆ ਹੋਣ ਤੋਂ, ਉਹਦਾ ਕੀ ਕਾਰਨ? ਦੇਖੋ ਕਿੱਡੇ ਕਿੱਡੇ ਚੌਲਾਂ ਦੇ ਵਿੱਚ ਵੱਟ ਦੇ ਉੱਤੇ ਕੋਈ ਵੀ ਨਦੀਨ ਨਹੀਂ। ਆਪਾਂ ਨਦੀਨਾਂ ਨੂੰ ਰੋਕਿਆ, ਉਹਦਾ ਇੱਕ ਬੜਾ ਵਧੀਆ ਸੌਖਾ ਜਿਹਾ ਤਰੀਕਾ ਹੈਗਾ। ਇਹ ਕੋਈ ਬੜਾ ਔਖਾ ਵੱਡਾ ਵੱਡੀ ਗੱਲ ਨਹੀਂ ਹੈਗੀ ਵੀ ਝੋਨੇ ਨਦੀਨ ਹੋਣ ਤੋਂ ਆਪਾਂ ਜੇ ਰੋਕਣਾ ਵੱਟਾਂ ਦੇ ਉੱਤੇ। ਜਦੋਂ ਆਪਾਂ ਚੌਲਾਂ ਦੇ ਵਿੱਚ ਕੱਖਾਂ ਵਾਲੀ ਦਵਾਈ ਪਾਉਂਦੇ ਹਾਂ, ਜਿਹਨੂੰ ਆਪਾਂ ਪਟੀਲਾ ਕਲੋਰ ਕਹਿੰਦੇ ਹਾਂ, ਉਹ ਪਟੀਲਾ ਕਲੋਰ ਦਵਾਈ ਨੂੰ ਪੰਜਾਹ ਕੁ ਗ੍ਰਾਮ ਜਾਂ ਸੌ ਗ੍ਰਾਮ ਢੋਲੀ ਦੀ ਪਾ ਕੇ ਕੱਚੀਆਂ ਵੱਟਾਂ 'ਤੇ ਮਾਰ ਦਿਓ ਜਦੋਂ ਆਪਾਂ ਝੋਨਾ ਲਾਉਣਾ ਸ਼ੁਰੂ ਕਰਦੇ ਹਾਂ। ਆਹ ਦੇਖੋ, ਕਿਸੇ ਵੱਟ ਦੇ ਉੱਪਰ ਵੀ ਇਹ ਹੁਣ ਮਾੜਾ ਮੋਟਾ ਜਿਹਾ ਹੋਣ ਲੱਗ ਗਏ ਕੋਈ ਕੋਈ, ਪਰ ਹੁਣ ਇਹ ਕੁਛ ਕਰਦਾ ਵੀ ਕੁਛ ਨਹੀਂ। ਹੁਣ ਇਹ ਨਦੀਨ ਕੀ ਕਰਨਗੇ ਵੀ ਚੌਲ ਵੱਡੇ ਹੋ ਗਏ। ਬਾਕੀ ਇੱਕ ਅੱਧਾ ਨਦੀਨ ਇਹੋ ਜਿਹਾ ਬੰਦਾ ਤੁਰਿਆ ਫਿਰਦਾ ਕਹੀ ਨਾਲ ਵੀ ਵੱਢ ਦਿੰਦਾ। ਝੋਨਾ ਦਾ ਨਿਸ਼ ਨਿਸ਼ਾਰੇ ਵੱਲ ਨੂੰ ਵੱਧ ਗਿਆ। ਇਹਦੇ ਕੋਈ ਵੀ ਨਦੀਨ ਹੁਣ ਤੱਕ ਪੱਕੀਆਂ ਵੱਟਾਂ ਜਾਂ ਕੱਚੀਆਂ ਵੱਟਾਂ ਵਿਚਾਲੜੀਆਂ ਹੁੰਦੀਆਂ ਚੌਲਾਂ ਦੀਆਂ, ਇਹਦਾ ਕੋਈ ਨਦੀਨ ਨਹੀਂ ਹਾਲੇ ਤੱਕ ਹੋਇਆ। ਇਹਦਾ ਸਭ ਤੋਂ ਮੇਨ ਦਾ ਜਿਹੜਾ ਕਾਰਨ ਤਰੀਕਾ ਗਾ ਇਹਨੂੰ ਨਦੀਨਾਂ ਰੋਕਣ ਦਾ ਇਹੀ ਆ, ਜਦੋਂ ਪਟੀਲਾ ਕਲੋਰ ਦੀ ਦਵਾਈ ਆ ਸੌ ਗ੍ਰਾਮ ਢੋਲੀ ਦੀ ਪਾ ਲਓ ਕੱਚੀਆਂ ਵੱਟਾਂ ਦੇ ਉੱਪਰ। ਜਦੋਂ ਆਪਾਂ ਵੱਟਾਂ ਪੋਚ ਕੇ ਹਟ ਜਾਂਦੇ ਹੈਗੇ ਅਤੇ ਚੌਲਾਂ ਦੇ ਵਿੱਚ ਆਪਾਂ ਦਵਾਈ ਪਾਉਂਦੇ ਹੁੰਦੇ, ਉਦੋਂ ਦੇ ਨਾਲ ਉਹ ਢੋਲੀ ਨਾਲ ਇਕੱਲੀਆਂ ਵੱਟਾਂ ਵੱਟਾਂ 'ਤੇ ਦਵਾਈ ਮਾਰ ਦਿਓ, ਇਕੱਲੀਆਂ ਵੱਟਾਂ 'ਤੇ, ਕੱਚੀਆਂ ਵੱਟਾਂ 'ਤੇ। ਮੈਂ ਫਿਰ ਕਹਿੰਦਾ, ਕੱਚੀ ਵੱਟ ਹੁੰਦੀ ਜਿਹੜੀ ਆਪਾਂ ਵਿਚਾਲੇ ਨਵੀਂ ਵੱਟ ਤਾਜ਼ੀ ਪਾਉਂਦੇ ਹਾਂ ਅਤੇ ਉਹਨੂੰ ਆਪਾਂ ਦੋਨੇ ਪਾਸੇ ਪੋਚ ਦਿੰਦੇ। ਇੱਕ ਹੁੰਦੀ ਆ ਪਾਸੇ ਵਾਲੀ ਬਾਊਂਡਰੀ ਵਾਲੀ, ਉਹਨੂੰ ਪੱਕੀ ਵੱਟ ਕਹਿੰਦੇ, ਉਹ 'ਤੇ ਨਹੀਂ ਇਹ ਕੰਮ ਕਰਦੀ। ਇਹ ਸਿਰਫ ਕੱਚੀ ਵੱਟ 'ਤੇ ਕੰਮ ਕਰਦੀ ਆ। ਕੱਚੀ ਵੱਟ 'ਤੇ ਪਾ ਦਿਓ, ਤੁਹਾਡੀ ਵੱਟ ਦੇ ਉੱਪਰ ਕੋਈ ਨਦੀਨ ਨਹੀਂ ਹੋਊਗਾ, ਤੁਹਾਨੂੰ ਵੱਢਣ ਦੀ, ਟੁੱਕਣ ਦੀ ਕੋਈ ਸਪਰੇਅ ਮਾਰਨ ਦੀ ਲੋੜ ਨਹੀਂ ਪੈਣੀ। ਦੇਖ ਲਓ, ਹੁਣ ਤੱਕ ਤੇ ਕਸਮ ਖਾ ਕੇ ਕਹਿੰਦਾ ਵੀ ਇੱਕ ਵੀ ਕੋਈ ਦਵਾਈ ਨਹੀਂ ਪਾਈ, ਕੋਈ ਇਹਦੇ 'ਤੇ ਰਾਉਂਡ ਅਪ ਜਾਂ ਕੋਈ ਹੋਰ ਕੁਛ ਨਹੀਂ ਕਰਿਆ ਅਤੇ ਇੱਕ ਵੀ ਨਦੀਨ ਨਹੀਂ। ਕੀ ਕਹਿਣਾ, ਇੱਕ ਅੱਧਾ ਟਾਵਾਂ ਟੱਲਾ ਜਿਹਾ ਮਾੜਾ ਮੋਟਾ ਜਿਹਾ ਹੋਈ ਜਾਂਦੇ ਆ, ਇਹ ਤਾਂ ਹੁਣ ਚੱਲ ਹੋਣਗੇ ਵੀ ਇੰਨੇ, ਬਾਕੀ ਜੇ ਹੁਣ ਹੋ ਜਾਣਗੇ ਕੰਮ ਨੁਕਸਾਨ ਵੀ ਕੁਛ ਨਹੀਂ ਕਰਦੇ। ਆਹ ਦੇਖ ਲਓ, ਜਮਾਂ ਰੋਟੀ ਵੱਟ ਪਈ ਆ, ਇੱਕ ਵੀ ਇਹਦੇ 'ਤੇ ਨਦੀਨ ਜਿਹੜਾ ਹੋਇਆ ਨਹੀਂ। ਤੁਸੀਂ ਸਾਰੇ ਕਿਸਾਨ ਵੀਰ ਬਸ ਇੱਦਾਂ ਕਰ ਲਿਆ ਕਰੋ, ਪਟੀਲਾ ਕਲੋਰ ਹੋਵੇ, ਬੂਟਾ ਕਲੋਰ ਹੋਵੇ, ਉਹ ਤੁਸੀਂ ਜਿਹੜੀ ਦਵਾਈ ਆ ਝੋਨਾ ਲਾਉਣ ਦੇ ਵੇਲੇ ਵੱਟਾਂ 'ਤੇ ਮਾਰ ਦਿਆ ਕਰੋ। ਧੰਨਵਾਦ ਦੋਸਤੋ, ਠੀਕ।